ਤਨਵਾਤੇ ਕੋਈ ਨਹੀਂ ਆ ਉਸਵੇਂ ਮੁੰਡਿਆਂ ਦੀ ਕੋਈ ਮਾੜੀ ਮੋੜ ਫੋਨ ਪਾ ਤੇ ਝਗੜਾ ਕਿਤੇ ਪਰਸਾ ਚੌਥੇ ਦਿਨ ਦੱਸਦੇ ਝਗੜਾ ਹੋਇਆ ਹੈ ਲੜੇ ਆਪਸ ਵਿੱਚ ਮੜਾ ਮੋਟ ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾ ਗੋਲਾ ਕੱਢਦੇ ਹੀ ਮੁੰਡੇ ਨੂੰ ਤੁਹਾਨੂੰ ਸਾਦੇ ਹੀ ਉਹ ਸ੍ਰੀ ਹਰਿਆਣੀ ਸਾਹਿਬ ਦਾੜਾ ਮੰਡੀ ਚਲੇ ਗਿਆ ਫੋਨ ਤੇ ਧਮਕੀਆਂ ਦਿੰਦੇ ਧਮਕੀਆਂ ਤੋਕੀਂ ਦਿੰਦੇ ਹੀ ਤੇ ਇਹ ਇਕੱਲਾ ਹੀ ਚਲੇ ਗਿਆ ਤੇ ਜਦੋਂ ਗਿਆ ਤੇ ਇਹਨੇ ਅਗੇ ਦੱਸੋ ਰੋਜ਼ ਮੈਨੂੰ ਗਾਲਾ ਕੱਢਦੇ ਚੱਕਰ ਕੀ ਆ ਇਹ ਮੁੰਡਾ ਵਾਲੀਵਾਲ ਦਾ ਪਲੇਅਰ ਅਸੀਂ ਚੰਗਾ ਚੰਗਾ ਪਰਿਵਾਰ ਦਾ ਅਸੀਂ ਚੰਗਾ ਇੱਕ ਭਰਾ ਦਾ ਕੈਨੇਡਾ ਗਿਆ ਤੇ ਜਦੋਂ ਗਿਆ ਤੇ ਇਹਨੇ ਪੁੱਛਿਆ ਉਹਨਾਂ ਕੋਈ ਗੱਲ ਨਹੀਂ ਸੁਣੀ ਮੁੰਡਾ ਸਰੀਆੜੀ ਦਾ ਦੱਸਦੇ ਮਣੀ ਮਣੀ ਮੁੰਡੇ ਦਾ ਨਾਂ ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ ਇਹ ਡਿੱ ਪਿਆ ਡੇਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ ਘਟ ਤੋਂ ਘਟ ਇੱਕ ਦੇਫਾਣ ਤੇ ਉੱਥੇ ਹੀ ਉਹ ਦੇਖਿਆ ਕਿੰਨੇ ਸਾਲਾਂ ਦੇ ਹੀਰੇ ਸਾਡੇ ਤਾਂ 16 16 16 ਸਾਲ ਦੀ ਬੁਰੇ ਇੱਕ ਖਿਡਾਰੀ ਕਹਦਾ ਹੀਰੇ ਵਾਲੀ ਵਾਲ ਦਾ ਖਿਡਾਰੀ ਇਹ ਇਥੇ ਖੇਡਦਾ ਹੀ ਨਹੀਂ ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ ਜਲੰਧਰ ਅਕੈਡਮੀ ਚ ਹਾਂਜੀ ਆਪਾਂ ਪੁਲਿਸ ਤੋਂ ਵੀ ਮੰਗ ਕਰਦੇ ਹਾਂ ਆਪਾਂ ਮੰਗ ਕਰਦੇ ਹੋਏ ਸਖਤ ਸਟ ਕਾਰਵਾਈ ਹੋਵੇ ਕਿ ਉਹ ਵਰ ਕੈਦ ਦਿਹਾਉਣੀ ਚਾਹੀਦੀ ਜਾਂ ਆਪਾਂ ਸਿੱਧੇ ਉਹਦੇ ਪੱਗ ਨੂੰ ਨੌਜਵਾਨ ਮਾਪਿਆਂ ਦਾ ਦੋ ਪੁੱਤੇ ਹੀ ਇੱਕ ਕੈਨੇਡਾ ਚ ਤੇ ਵਿਦੇਸ਼ੀ ਕਰ ਕਰਕੇ ਰਸਤਾ ਘਾਤ ਸਾਰਾ ਘਰ ਹੀ ਬਰਬਾਦ ਹੋ ਗਿਆ ਸਕੂਲ ਪੜਦੇ ਮੁੰਡੇ ਮਰੀ ਮੇਰੇ ਪਿੰਨ ਗੱਲ ਲਈ ਤੇ ਮੈਂ ਬੈਗ ਬਾਕੇ ਲੈਣੋਂ ਗ੍ਰਾਸਾ ਬਾਚੋ ਬਾਦ ਕਾਲਾ ਕਿ ਤੁਸੀਂ ਕਿੰਨੇ ਦਿਨ ਰਹੇ ਹੋ ਮੈਨਵਾਣਾ ਕੋਗਾ ਨੀ ਬੋਤ ਕਪਿਆ ਪਾਉਂਗੇ ਤਰੇਂਦੇ ਇਹ ਇਹ 35 40 ਜਾਨ ਜਾਏਗਾ ਫਰਾ ਸਰੇ ਦੋ ਤਿੰਨ ਹੀ ਹੋਣਾ ਬੜਾ ਮਾਲਾ ਉਹਨੇ ਨਹੀਂ ਵੀ ਜਾਰੀ ਪਹਿਣ ਕੇ ਨਹੀਂ ਪਾ ਜਾਗੇ ਇਹ ਗੱਲ ਹੈ ਇਹ ਗੱਲ ਹੈ ਉਹ ਵੀ ਇੱਕ ਸੀ ਇਹ ਪਲੇਅਰ ਵੀ ਸੀ ਇਹ ਬੜੀ ਵੱਡ ਨਾ ਕਿਤੇ ਗੇਟ ਦਾ ਜਿਹਨਾਂ ਦੇ ਸਪੋਰਟਸ ਨੂੰ ਮਾਰਿਆ ਕੀ ਖਰਚੇ ਦੀ ਨਾਤਰਾਂ ਕੱਲੇ ਗਿਆ ਵੀ ਤਾਂ ਕੱਲੇ ਗਿਆ ਜਸਪੀਨ ਜਾਂਦਾ ਜੇ ਤੇ ਕਿ ਸਰਾਨੀ ਜਿਹੜਾ ਕਿ ਇਸਰਾਲੀ ਪਿੰਡ ਹੈ ਸਰਾਨੀ ਥਾਣਾ ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉੱਥੇ ਲੜਾਈ ਹੋ ਗਈ ਹੈ ਤੇ ਉੱਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ ਜਦੋਂ ਉੱਥੇ ਮੋਕਾ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਆਪਾਂ ਦੇਖਦੇ ਆ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁਕੇ ਆ ਤੇ ਉੱਥੇ ਖੂਨ ਢਲਿਆ ਹੋਇਆ ਸੀ ਇਹਦੇ ਅੰਦਰ ਕਿਰਚ ਦਾ ਯੂਜ਼ ਕੀਤਾ ਗਿਆ ਹੈ ਮਰਨ ਵਾਲੇ ਦਾ ਨਾਮ ਹੈਗਾ ਵਿਵੇਕਦੀਪ ਸਿੰਘ ਜਿਹੜਾ ਕਿ ਟੱਠੇ ਪਿੰਡ ਦਾ ਰਹਿਣ ਵਾਲਾ ਪਲੇਅਰ ਸੀ ਮੁੰਡਾ ਸਰ ਹਾਂਜੀ ਕਹਿ ਰਿਹਾ ਕਿ ਵਾਲੀਬਾਲ ਦਾ ਪਲੇਅਰ ਹੈ ਤੇ ਸਰ ਕਾਰਨ ਕੋਈ ਮਾਰਨ ਦਾ ਆਪਸੀ ਗੱਲ ਜੀ ਇਹਨਾਂ ਦੀ ਆਪਸੀ ਸਕੂਲ ਲੈਵਲ ਤੇ ਰஞ்சிਸ਼ ਭਾਈ ਚਲਦੀ ਆ ਰਹੀ ਸੀ ਤੇ ਐਗਜ਼ੈਕਟ ਇਸਨੂੰ ਆਪਾਂ ਵੈਰੀਫਾਈ ਕਰ ਰਹੇ ਆਂ ਤੇ ਦੋਸ਼ੀ ਦੀ ਪਾਲ ਕਰ ਰਹੇ ਆਪਾਂ ਕਿੰਨੇ ਕੁ ਮੁੰਡੇ ਸੀ ਸਰ ਜਿਨ੍ਹਾਂ ਨੂੰ ਘਟਨਾ ਨਾਲ ਜਾਨ ਦਿੱਤਾ ਲਗਭਗ 5-6 ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾ ਨਾਲ ਜਾਨ ਦਿੱਤਾ ਤੇ ਫਿਰ ਮੈਂ ਸਿਪਰੇ ਨੂੰ ਪੋਸਟਮੈਨ ਨੂੰ ਭੇਜ ਦਿੱਤਾ ਹਾਂਜੀ ਪੋਸਟਵਾਰਡ ਉਹਦੇ ਭੇਜ ਦਿੱਤਾ ਤੇ ਕੋਈ ਹੋਰ ਕੋਈ ਕਲੂ ਵਗੈਰਾ ਇਸ ਮਾਮਲੇ ਵਿੱਚ ਨੂੰ ਵੇਖੀ ਕਿ ਆਪਾਂ ਹਜੇ ਚੰਗੀ ਤਰ੍ਹਾਂ ਚੈੱਕ ਕਰ ਰਹੇ ਆ ਤੇ ਇੱਕ ਦਾ ਇੱਕ ਦੋ ਆਪਾਂ ਸ਼ੱਕੀ ਬੰਦੇ ਵੀ ਰੋਡ ਅਪ ਕੀਤੇ ਆ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਤੇ ਜਲਦੀ ਆਪਾਂ ਇਹਨੂੰ ਟ੍ਰੇਸ ਕਰ ਲਵਾਂਗੇ